ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਭਾਈ ਪੱਲਾ ਜੀ ਦੀ ਸਾਖੀ। ਵਿਣ ਗੁਰ ਹੋਰ ਧਿਆਨ ਹੈ ਸਭ ਦੂਜਾ ਪਾਓ, ਵਿਣ ਗੁਰ ਸ਼ਬਦ ਗਿਆਨ ਹੈ ਫਿੱਕਾ ਆਲਾਓ, ਵਿਣ ਗੁਰ ਚਰਨਾ ਪੂਜਣਾ ਸਭ ਕੂੜ ਸੁਆਓ, ਵਿਣ ਗੁਰ ਬਚਨ ਜੋ ਮੰਨਣਾ ਉੱਚਾ ਪਰਥਾਓ, ਸਾਧ ਸੰਗਤ ਵਿਣ ਸੰਗ ਹੈ ਸਭ ਕੱਚਾ ਚਾਓ, ਪੀਰ ਮੁਰੀਦਾ ਪਿਰਹੜੀ ਜਿਨ ਜਾਣੈ ਦਾਉ। ਦਰਿਆ ਬਿਆਸ ਦੇ ਪੱਛਮੀ ਕਿਨਾਰੇ ਜ਼ਿਲ੍ਹਾ ਅੰਮ੍ਰਿਤਸਰ ਪਿੰਡ ਬਟਾਲਾ ਹੈ। ਅੱਜ ਕੱਲ੍ਹ ਇਹ ਪਿੰਡ ਬਹੁਤ ਵੱਡਾ ਹੈ। ਇਹ ਪਿੰਡ ਬਹੁਤ ਪੁਰਾਣਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਇਸ ਪਿੰਡ ਦੇ ਵਸਨੀਕ ਸਾਰੇ ਸਖੀ ਸਰਵਰ ਦੇ ਚੇਲੇ ਸਨ। ਉਹ ਗੁਰਮਤਿ ਨੂੰ ਨਹੀਂ ਸਨ ਮੰਨਦੇ, ਸਗੋਂ ਗੁਰੂ ਨਾਮ ਲੇਵਾ ਸਗਨਾਂ ਨਾਲ ਵਿਰੋਧਤਾ ਕਰਦੇ ਸਨ। ਸ੍ਰੀ ਅੰਮ੍ਰਿਤਸਰ ਦੇ ਨੇੜੇ ਇੱਕ ਪਿੰਡ ਵਿੱਚ ਬੀਬੀ ਸੰਤੀ ਬਟਾਲੇ ਵਿਆਹੀ ਚਲੀ ਗਈ। ਸੰਤੀ ਦੇ ਮਾਂ-ਬਾਪ ਗੁਰਮੁਖ ਤੇ ਗੁਰੂ ਜੀ ਦੇ ਸਿੱਖ ਸਨ। ਰਿਸ਼ਤੇਦਾਰੀ ਦੇ ਲਿਹਾਜ਼ ਨਾਲ ਬੀਬੀ ਦਾ ਵਿਆਹ ਮਨਮੁਖਾਂ ਦੇ ਘਰ ਹੋ ਗਿਆ। ਕੁਝ ਸੰਜੋਗ ਦੀ ਗੱਲ ਹੈ, ਮਨਮੁਖਾਂ ਤੇ ਮਨਮਤੀਆਂ ਦੇ ਘਰ ਆ ਕੇ ਬੀਬੀ ਸੰਤੀ ਬਹੁਤ ਤੰਗ ਹੋਈ। ਸਾਰੇ ਸਖੀ ਸਰਵਰ ਦੇ ਚੇਲੇ ਸਨ ਅਤੇ ਹੁੱਕੀਆਂ ਪੀਣ ਵਾਲੇ ਸਨ। ਉਹ ਬੀਬੀ ਗੁਰੂ ਦੀ ਬਾਣੀ ਪੜ੍ਹਿਆ ਕਰਦੀ ਸੀ। ਸੰਤੀ ਦੀ ਸੱਸ ਨੇ ਜਦੋਂ ਦੇਖਿਆ ਕਿ ਉਹਦੀ ਨੂੰਹ ਗੁਰੂ ਘਰ ਦੀ ਪ੍ਰੇਮਣ ਹੈ, ਸਖੀ ਸਰਵਰ ਨੂੰ ਨਹੀਂ ਪੂਜਦੀ, ਤਾਂ ਉਸਨੇ ਸੰਤੀ ਨੂੰ ਟੱਬਰ ਵਿੱਚੋਂ ਵੱਖ ਕਰ ਦਿੱਤਾ। ਥੋੜ੍ਹੇ ਜਿਹੇ ਭਾਂਡੇ ਅਤੇ ਇੱਕ ਕੱਚਾ ਕੋਠਾ ਦੇ ਦਿੱਤਾ। ਉਸ ਵਿੱਚ ਹੀ ਸ਼ੁਕਰ ਕਰਕੇ ਅੱਡ ਹੋਈ। ਅੱਡ ਹੋਇਆਂ ਉਸ ਨੂੰ ਸੁੱਖ ਦਾ ਸਾਹ ਮਿਲਿਆ, ਕਿਉਂਕਿ ਉਸ ਨੂੰ ਹੁੱਕੇ ਉੱਤੇ ਅੱਗ ਨਾ ਰੱਖਣੀ ਪਈ, ਸਖੀ ਸਰਵਰ ਦੀ ਪੂਜਾ ਨਾ ਕਰਨੀ ਪਈ, ਕਿਸੇ ਫਕੀਰ ਨੂੰ ਮੱਥਾ ਨਾ ਟੇਕਣਾ ਪਿਆ। ਉਸ ਦਾ ਪਤੀ ਦੇਵਤਾ ਬਹੁਤ ਨੇਕ ਪੁਰਸ਼ ਸੀ। ਭਾਵੇਂ ਉਹ ਸਰ ਸਰਵਰੀਆ ਸੀ, ਪਰ ਜਦੋਂ ਸੰਤੀ ਨੇ ਉਸ ਨੂੰ ਸਮਝਾਇਆ ਤਾਂ ਉਹ ਗੁਰੂ ਦਾ ਪ੍ਰੇਮੀ ਬਣ ਗਿਆ।
ਦੋਵੇਂ ਜੀਅ ਗੁਰਮਤਿ ਅਨੁਸਾਰ ਜੀਵਨ ਬਤੀਤ ਕਰਨ ਲੱਗੇ, ਕਿਉਂਕਿ ਭਾਈ ਗੁਰਦਾਸ ਜੀ ਦੀ ਉੱਪਰਲੀ ਪੌੜੀ ਦੇ ਭਾਵ ਨਾਲ ਭਾਵ ਦੇ ਅਨੁਸਾਰ ਉਹ ਗੁਰੂ ਤੋਂ ਬਿਨਾਂ ਹੋਰ ਕਿਸੇ ਨਾਲ ਪ੍ਰੀਤ ਕਰਨੀ ਚਾਹੁੰਦੇ ਹੀ ਨਹੀਂ ਸਨ। ਉਹ ਸਮਝਦੇ ਸਨ, ਗੁਰੂ ਦੇ ਸ਼ਬਦ ਤੋਂ ਬਿਨਾਂ ਕਿਸੇ ਦੇ ਚਰਨਾਂ ਉੱਤੇ ਮੱਥਾ ਨਹੀਂ ਟੇਕਣਾ ਚਾਹੀਦਾ। ਗੁਰੂ ਦੇ ਭਗਤਾਂ ਦੀ ਸੰਗਤ ਕਰਨੀ ਚਾਹੀਦੀ ਹੈ, ਹੋਰ ਕਿਸੇ ਦੀ ਸੰਗਤ ਲਾਭਵੰਦ ਨਹੀਂ ਹੋ ਸਕਦੀ। ਕੁਦਰਤ ਦੇ ਰੰਗ ਸੰਤੀ ਦੇ ਪਲੇਠੀ ਦਾ ਲੜਕਾ ਹੋਇਆ। ਉਸ ਦਾ ਨਾਮ ਪੱਲਾ ਰੱਖਿਆ ਗਿਆ। ਉਹ ਪੱਲਾ ਅਜੇ ਬਾਲ ਹੀ ਸੀ ਕਿ ਪੱਲੇ ਦਾ ਬਾਪ ਚੜ੍ਹਾਈ ਕਰ ਗਿਆ। ਪੱਲਾ ਯਤੀਮ ਹੋ ਗਿਆ ਅਤੇ ਸੰਤੀ ਵਿਧਵਾ ਹੋ ਗਈ। ਵਿਧਵਾ ਵਾਸਤੇ ਅਨਮਤੀਆਂ ਦੇ ਵਿੱਚ ਦਿਨ ਕੱਟਣੇ ਬਹੁਤ ਕਠਨ ਸਨ, ਪਰ ਉਸ ਨੇ ਹੌਸਲਾ ਨਹੀਂ ਹਾਰਿਆ। ਉਹ ਸ਼ੇਰਨੀ ਵਾਂਗ ਡਟ ਕੇ ਆਪਣੇ ਪੁੱਤਰ ਪੱਲੇ ਨੂੰ ਪਾਲਦੀ ਰਹੀ। ਉਸ ਦਾ ਇੱਕ ਦੇਵਰ ਸੀ। ਉਸ ਦੀ ਸੱਸ ਨੇ ਚਾਹਿਆ ਕਿ ਸੰਤੀ ਆਪਣੇ ਦੇਵਰ ਦੇ ਘਰ ਬੈਠ ਜਾਵੇ, ਪਰ ਸੰਤੀ ਨਾ ਮੰਨੀ, ਕਿਉਂਕਿ ਉਹਦਾ ਦੇਵਰ ਬਹੁਤ ਮੂਰਖ ਸੀ ਅਤੇ ਮਨਮਤੀਆ ਸੀ। ਉਸ ਦੇ ਦੇਵਰ ਨੇ ਇਸੇ ਕਰਕੇ ਇਸੇ ਹੀ ਗੁੱਸੇ ਕਰਕੇ ਉਸ ਨੂੰ ਬਹੁਤ ਤੰਗ ਤੇ ਬਦਨਾਮ ਕਰਨਾ ਸ਼ੁਰੂ ਕੀਤਾ। ਪਰ ਸੰਤੀ ਗੁਰੂ ਦਾ ਆਸਰਾ ਰੱਖ ਕੇ ਗੁਰੂ ਦੇ ਨਾਮ ਦਾ ਸਿਮਰਨ ਕਰਦੀ ਰਹੀ। ਕੋਈ ਉਸ ਨੂੰ ਤੰਗੀ ਨਾ ਹੋਈ। ਆਪ ਉਹ ਖੇਤਾਂ ਵਿੱਚ ਕੰਮ ਕਰਕੇ ਅੰਨ ਪੈਦਾ ਕਰ ਲੈਂਦੀ ਰਹੀ। ਹੌਲੀ ਹੌਲੀ ਪੱਲਾ ਗੱਭਰੂ ਹੋ ਗਿਆ। ਉਹ ਧਰਮ ਦੀ ਕਿਰਤ ਕਰਨ ਲੱਗ ਪਿਆ। ਆਪਣੇ ਖੇਤਾਂ ਵਿੱਚ ਹਲ ਵਾਹ ਕੇ ਰੋਟੀ ਖਾਣ ਲੱਗਾ। ਇੱਕ ਦਿਨ ਉਹਨਾਂ ਦੇ ਪਿੰਡ ਵਿੱਚ ਸਰਵਰ ਦਾ ਸੰਗ ਲੰਘਿਆ। ਉਸ ਨੇ ਮੋਕਲ ਜਾਣਾ ਸੀ। ਉਸ ਸੰਗ ਨੂੰ ਦੇਖ ਕੇ ਪੱਲੇ ਦੇ ਮਨ ਵਿੱਚ ਫੁਰਨਾ ਫੁਰਿਆ ਕਿ ਉਹ ਸੰਗ ਨਾਲ ਕਿਉਂ ਨਹੀਂ ਜਾਂਦਾ। ਉਸ ਦੀ ਮਾਂ ਸਰਵਰ ਦੀ ਥਾਂ ਕਿਸੇ ਗੁਰੂ ਨੂੰ ਪੂਜਦੀ ਹੈ। ਉਹ ਗੁਰੂ ਕੌਣ ਹੈ? ਕਿੱਥੇ ਹੈ? ਕੀ ਦਰਸ਼ਨ ਹੋਣਗੇ? ਇਹੋ ਜਿਹੇ ਖਿਆਲ ਕਰਕੇ ਉਹ ਘਰ ਗਿਆ ਤੇ ਮਾਂ ਕੋਲ ਪੁੱਜ ਕੇ ਆਖਣ ਲੱਗਾ, ਹੇ ਮਾਤਾ, ਇਹ ਦੱਸ, ਜਿਸ ਗੁਰੂ ਦਾ ਨਾਮ ਜਪਦੀ ਹੈ, ਉਸ ਦੇ ਕਦੀ ਆਪ ਨੂੰ ਦਰਸ਼ਨ ਵੀ ਹੋਏ ਹਨ? ਉਹ ਗੁਰੂ ਕਿੱਥੇ ਹੈ? ਕਦੋਂ ਆਵੇਗਾ?
ਸੰਤੀ ਇਹ ਸੁਣ ਕੇ ਖੁਸ਼ ਹੋਈ ਤੇ ਪੱਲੇ ਨੂੰ ਸਮਝਾਉਣ ਲੱਗੀ, ਪੁੱਤਰ, ਉਹ ਸੱਚਾ ਪਾਤਸ਼ਾਹ ਹੈ। ਗੁਰੂ ਨਾਨਕ ਜੀ ਦੀ ਗੱਦੀ ਉੱਤੇ ਛੇਵਾਂ ਪਾਤਸ਼ਾਹ ਹੈ। ਸ੍ਰੀ ਅੰਮ੍ਰਿਤਸਰ ਰਹਿੰਦਾ ਹੈ। ਉਹ ਆਪਣੇ ਸਿੱਖਾਂ ਨਾਲ ਬਹੁਤ ਪਿਆਰ ਕਰਦਾ ਹੈ। ਜੋ ਸਿੱਖ ਸੱਚੇ ਹਿਰਦੇ ਅਤੇ ਦਿਲ ਨਾਲ ਯਾਦ ਕਰਦੇ ਹਨ, ਉਹਨੂੰ ਜ਼ਰੂਰ ਆ ਮਿਲਦਾ ਹੈ। ਹਿਰਦੇ ਵਿੱਚ ਯਾਦ ਰੱਖਿਆ ਕਰ, ਉਹ ਦਾਤਾਰ ਦਿਆਲੂ ਘੋੜੇ ਉੱਤੇ ਸਵਾਰ ਹੋ ਕੇ ਜ਼ਰੂਰ ਦਰਸ਼ਨ ਦੇਣ ਵਾਸਤੇ ਆਵੇਗਾ। ਉਹ ਬਹੁਤ ਚੰਗਾ ਹੈ, ਦਾਤਾ ਹੈ, ਗਰੀਬਾਂ ਉੱਤੇ ਬਹੁਤ ਦਇਆ ਕਰਦਾ ਹੈ। ਪੱਲਾ ਕਹਿਣ ਲੱਗਾ, ਕੀ ਮਾਂ, ਉਹ ਅਸਾਂ ਗਰੀਬਾਂ ਉੱਤੇ ਵੀ ਦਇਆ ਕਰੇਗਾ? ਕੀ ਉਹ ਸੱਚਮੁੱਚ ਸਾਨੂੰ ਦਰਸ਼ਨ ਦੇਵੇਗਾ? ਸੰਤੀ ਨੇ ਕਿਹਾ, ਹਾਂ ਬੇਟਾ, ਉਹ ਜ਼ਰੂਰ ਆਵੇਗਾ ਤੇ ਆਵੇਗਾ ਵੀ ਛੇਤੀ ਹੀ। ਇੰਜ ਕਰ, ਉਹਨਾਂ ਦਾ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਤਿਆਰੀ ਕਰ ਰੱਖੀਂ, ਤਿਆਰੀ ਵਿੱਚ ਫਰਕ ਨਾ ਪਵੇ। ਪੱਲਾ ਕਹਿਣ ਲੱਗਾ, ਕਿਸ ਤਰ੍ਹਾਂ ਦੀ ਤਿਆਰੀ ਰੱਖਾਂ ਮਾਂ? ਤੇ ਸੰਤੀ ਕਹਿਣ ਲੱਗੀ, ਪੁੱਤਰ, ਇੱਕ ਗੁੜ ਦੀ ਰੋੜੀ ਤੇ ਇੱਕ ਰੁਪਇਆ ਕੰਨੀ ਬੰਨ੍ਹ ਛੱਡਿਆ ਕਰ। ਜਦੋਂ ਉਹ ਆਏ ਤਾਂ ਛੇਤੀ ਹੀ ਚਲੇ ਜਾਣਗੇ। ਉਸ ਵੇਲੇ ਖਾਲੀ ਹੱਥ ਗੁਰਾਂ ਦੇ ਦਰਸ਼ਨ ਕਰਨੇ ਚੰਗੇ ਨਹੀਂ, ਕੁਝ ਨਾ ਕੁਝ ਪੱਲੇ ਹੋਣਾ ਜ਼ਰੂਰੀ ਹੈ। ਪੱਲਾ ਮਾਂ ਦੇ ਆਖੇ ਲੱਗ ਗਿਆ। ਉਸ ਨੇ ਸਾਫੇ ਦੇ ਪੱਲੇ ਇੱਕ ਰੁਪਇਆ ਤੇ ਗੁੜ ਦੀ ਰੋੜੀ ਬੰਨ੍ਹ ਲਈ। ਘਰ ਤੇ ਖੇਤ ਵਿੱਚ ਕੰਮ ਕਰਨ ਗਿਆ ਕੋਲ ਰੱਖਦਾ। ਉਹ ਹਿਰਦੇ ਵਿੱਚ ਯਾਦ ਕਰਦਾ ਤੇ ਬੇਨਤੀਆਂ ਕਰਦਾ ਕਿ ਸਤਿਗੁਰੂ ਛੇਤੀ ਆਉਣ, ਉਸ ਨੂੰ ਦਰਸ਼ਨ ਦੇਣ। ਦਰਸ਼ਨਾਂ ਵਾਸਤੇ ਉਹ ਇੰਜ ਤੜਪ ਰਿਹਾ ਸੀ ਜਿਵੇਂ ਬਰੇਤੇ ਉੱਤੇ ਮੱਛੀ ਤੜਪਦੀ ਹੈ। ਉਹ ਦੁਪਹਿਰ ਜਦੋਂ ਦਰਖਤ ਦੀ ਛਾਂ ਹੇਠਾਂ ਬੈਠਦਾ ਤਾਂ ਚੇਤੇ ਕਰਦਾ ਸਤਿਗੁਰੂ ਨੂੰ। ਉਸ ਭੋਲੇ ਪੱਲੇ ਦੀ ਅਰਦਾਸ ਸੁਣ ਕੇ ਮੀਰੀ ਪੀਰੀ ਦੇ ਮਾਲਕ ਘੋੜੇ ਉੱਤੇ ਸਵਾਰ ਹੋ ਕੇ ਸਿੱਖ ਸੇਵਕਾਂ ਨੂੰ ਸਾਥ ਲੈ ਕੇ ਬਟਾਲੇ ਵੱਲ ਨੂੰ ਤੁਰ ਪਏ। ਸੱਚਮੁੱਚ ਨਗਰ ਬਟਾਲੇ ਦੇ ਚੌਂਕ ਵਿੱਚ ਜਾ ਖਲੋਤੇ। ਪਿੰਡ ਦੇ ਮਨਮਤੀਆਂ ਤੇ ਮੂਰਖਾਂ ਨੇ ਸਤਿਗੁਰਾਂ ਦਾ ਸਤਿਕਾਰ ਨਹੀਂ ਕੀਤਾ। ਉਹ ਹੰਕਾਰ ਵਿੱਚ ਬੈਠੇ ਰਹੇ। ਧੀਰਜਵਾਨ ਸਤਿਗੁਰੂ ਨੇ ਗੁੱਸਾ ਨਹੀਂ ਕੀਤਾ।
ਖਲੋਤੇ ਹੋਏ ਉਹਨਾਂ ਮਨਮੁਖਾਂ ਦੀ ਮੂਰਖਤਾ ਉੱਤੇ ਮੁਸਕਰਾਉਂਦੇ ਰਹੇ। ਘੜੀ ਪਲ ਖਲੋ ਕੇ ਅੰਤਰਜਾਮੀ ਸਤਿਗੁਰੂ ਜੀ ਨੇ ਆਪਣੀ ਆਤਮਿਕ ਸ਼ਕਤੀ ਨਾਲ ਦੇਖਿਆ ਕਿ ਉਹਦਾ ਸਿੱਖ ਉਹਦੀ ਉਡੀਕ ਵਿੱਚ ਖੇਤਾਂ ਵਿੱਚ ਬੈਠਾ ਹੈ। ਉਹ ਰਾਤ ਦਿਨ ਗੁਰੂ ਗੁਰੂ ਜਪ ਰਿਹਾ ਹੈ। ਘੋੜਾ ਉਧਰ ਨੂੰ ਮੋੜਿਆ। ਹਵਾ ਦੀ ਤੇਜ਼ੀ ਵਰਗੇ ਵੇਗ ਨਾਲ ਘੋੜਾ ਉੱਥੇ ਜਾ ਪੁੱਜਾ। ਅੱਗੇ ਰੁੱਖ ਦੀ ਛਾਂ ਹੇਠ ਬੈਠਾ ਪੱਲਾ ਸੱਚਮੁੱਚ ਗੁਰੂ ਦੀ ਯਾਦ ਵਿੱਚ ਮਗਨ ਬੈਠਾ ਸੀ। ਗੁੜ ਦੀ ਰੋੜੀ ਤੇ ਰੁਪਈਆ ਉਹਦੇ ਪੱਲੇ ਬੱਧਾ ਹੋਇਆ ਸੀ। ਨੈਣ ਮੁੰਦੇ ਹੋਏ ਸਨ। ਉਹਦੀ ਆਤਮਾ ਆਖ ਰਹੀ ਸੀ, ਹੇ ਘੋੜੇ ਤੇ ਸਵਾਰ ਗੁਰੂ, ਕਦੋਂ ਦਰਸ਼ਨ ਦੇਵੋਗੇ? ਜੀਵਨ ਦਾਤੇ, ਹਿਰਦੇ ਨੂੰ ਦਰਸ਼ਨਾਂ ਦੀ ਪਿਆਸ ਬਹੁਤ ਲੱਗੀ ਹੈ। ਇਹ ਪਿਆਸ ਕਦੋਂ ਬੁਝੇਗੀ? ਕਦੋਂ ਦਰਸ਼ਨ ਹੋਣਗੇ? ਉਸੇ ਸਮੇਂ ਗੁਰੂ ਜੀ ਪਹੁੰਚ ਗਏ। ਉਹਨਾਂ ਜਾ ਕੇ ਆਖਿਆ, ਪੱਲਿਆ, ਕੀ ਪੱਲੇ ਬੰਨ੍ਹੀ ਬੈਠਾ ਹੈ? ਪੱਲੇ ਨੇ ਆਵਾਜ਼ ਸੁਣੀ, ਮਿੱਠੀ ਆਵਾਜ਼, ਜੀ ਦਾਨ ਬਖਸ਼ਣ ਵਾਲੀ ਆਵਾਜ਼ ਸੁਣ ਕੇ ਉਸਨੇ ਸੁਰਤ ਕੀਤੀ। ਅੱਖਾਂ ਖੋਲ੍ਹੀਆਂ ਤਾਂ ਦੇਖਿਆ ਉਹ ਹੀ ਸਾਹਮਣੇ ਖਲੋਤੇ ਹਨ, ਜਿਨ੍ਹਾਂ ਦਾ ਧਿਆਨ ਧਰ ਕੇ ਪੱਲਾ ਬੈਠਾ ਹੋਇਆ ਸੀ। ਛੇਤੀ ਨਾਲ ਉੱਠ ਕੇ ਗੁਰੂ ਜੀ ਦੇ ਚਰਨਾਂ ਉੱਤੇ ਡਿੱਗ ਪਿਆ। ਮੱਥਾ ਚਰਨ ਕਮਲਾਂ ਉੱਤੇ ਰੱਖ ਦਿੱਤਾ। ਮੱਥਾ ਰੱਖਣ ਦੀ ਢਿੱਲ ਸੀ ਕਿ ਅੰਤਰ ਆਤਮਾ ਸ਼ਾਂਤ ਹੋ ਗਈ। ਜਿਸ ਵਸਤੂ ਨੂੰ ਲੱਭਦਾ ਸੀ ਉਹ ਮਿਲ ਗਈ। ਚੁਰਾਸੀ ਦਾ ਗੇੜ ਮੁੱਕ ਗਿਆ। ਪੱਲਾ ਕਿਸੇ ਦੇ ਪੱਲੇ ਪੈ ਗਿਆ। ਜਿਸ ਜਗਤ ਰਖਕ ਪੱਲੇ ਪਿਆ, ਉਹ ਜ਼ਰੂਰ ਉਹਦੇ ਪੱਲੇ ਨੂੰ ਭਾਰੀ ਕਰੇਗਾ, ਭਵ ਸਾਗਰ ਤੋਂ ਤਾਰ ਦੇਵੇਗਾ। ਖੁਸ਼ੀ ਨਾਲ ਨੈਣਾਂ ਵਿੱਚੋਂ ਜਲ ਵਗ ਤੁਰਿਆ। ਵੈਰਾਗ ਜਲ, ਜਿਸ ਜਲ ਨਾਲ ਜਨਮ ਜਨਮ ਦੀ ਮੈਲ ਧੋਤੀ ਗਈ। ਗੁਰੂ ਜੀ ਨੇ ਮਿਹਰ ਕੀਤੀ, ਪੱਲੇ ਦੇ ਸਿਰ ਤੇ ਹੱਥ ਰੱਖਿਆ ਤੇ ਪੱਲੇ ਦੇ ਸਿਰ ਨੂੰ ਉੱਪਰ ਚੁੱਕ ਕੇ ਆਖਿਆ, ਸਿੱਖਾ ਨਿਹਾਲ, ਨਿਹਾਲ। ਪੱਲੇ ਨੇ ਕੰਨੀਓਂ ਰੁਪਈਆ ਤੇ ਗੁੜ ਦੀ ਰੋੜੀ ਗੁਰੂ ਜੀ ਦੇ ਅੱਗੇ ਰੱਖ ਕੇ ਮੁੜ ਮੱਥਾ ਟੇਕਿਆ। ਉਹ ਸਿੱਖ ਹੋ ਗਿਆ, ਗੁਰੂ ਦਾ ਸੱਚਾ ਸਿੱਖ।
ਭਾਈ ਪੱਲੇ, ਮੈਨੂੰ ਭੁੱਖ ਲੱਗੀ ਹੈ, ਨਾਲ ਦੇ ਸਿੱਖ ਭੁੱਖੇ ਹਨ, ਘਰ ਚੱਲ ਕੇ ਪ੍ਰਸ਼ਾਦ ਛਕਾ। ਗੁਰੂ ਜੀ ਨੇ ਆਖਿਆ। ਮੇਰੇ ਧੰਨ ਭਾਗ, ਮੈਂ ਸੰਗਤ ਦੀ ਸੇਵਾ ਕਰਾਂਗਾ, ਮਾਤਾ ਜੀ ਬਹੁਤ ਖੁਸ਼ ਹੋਣਗੇ। ਉਹ ਆਖਿਆ ਕਰਦੇ ਸੀ, ਜਦੋਂ ਗੁਰੂ ਜੀ ਆਉਣਗੇ ਉਹ ਬਹੁਤ ਥੋੜ੍ਹਾ ਚਿਰ ਖਲੋਣਗੇ। ਉਹ ਮੈਨੂੰ ਪੱਕੀਆਂ ਕਰਦੀ ਰਹਿੰਦੀ ਸੀ, ਦੇਖਣਾ ਸੇਵਾ ਦਾ ਸਮਾਂ ਨਾ ਗਵਾ ਲੈਣਾ, ਚੱਲੋ ਮਹਾਰਾਜ ਘਰ ਚੱਲੋ, ਪ੍ਰਸ਼ਾਦ ਜ਼ਰੂਰ ਛਕਾਵਾਂਗਾ, ਆਪ ਨੇ ਜੋ ਕੁਝ ਬਖਸ਼ਿਆ ਹੈ ਉਹ ਕੁਝ ਛਕਾਵਾਂਗਾ। ਇਹ ਆਖ ਕੇ ਪੱਲਾ ਅੱਗੇ ਅੱਗੇ ਪਿੰਡ ਨੂੰ ਨੱਠ ਉੱਠਿਆ। ਪਿੱਛੇ ਪਿੱਛੇ ਗੁਰੂ ਜੀ ਘੋੜੇ ਤੇ ਸਵਾਰ ਸਨ। ਗੁਰੂ ਜੀ ਸਿੱਖ ਦੇ ਸਿਦਕ ਭਰੋਸੇ ਉੱਤੇ ਖੁਸ਼ ਹੋਏ ਮੁਸਕਰਾਉਂਦੇ ਜਾਂਦੇ ਸਨ। ਓ ਮਾਤਾ, ਓ ਚੰਗੀ ਮਾਤਾ, ਉੱਠ, ਸਤਿਗੁਰੂ ਜੀ ਆਏ ਹਨ, ਦਰਸ਼ਨ ਕਰ ਲੈ, ਰੱਜ ਰੱਜ ਕੇ ਦਰਸ਼ਨ ਕਰ। ਨਾਲੇ ਗੁਰੂ ਜੀ ਆਖਦੇ ਹਨ ਉਹਨਾਂ ਨੇ ਪ੍ਰਸ਼ਾਦ ਛਕਣਾ ਹੈ, ਰੋਟੀਆਂ ਪਕਾ, ਹੁਣੇ ਛੇਤੀ ਪਕਾ ਮਾਤਾ, ਅੱਜ ਸਾਡੇ ਭਾਗ ਖੁੱਲ੍ਹ ਗਏ ਹਨ, ਦਾਤਾ ਆ ਗਿਆ ਹੈ, ਸਾਡੀਆਂ ਸਾਰੀਆਂ ਔਕੜਾਂ ਦੂਰ ਹੋ ਜਾਣਗੀਆਂ। ਆਪਣੀ ਮਾਂ ਦੇ ਗਲ ਲੱਗ ਕੇ ਪੱਲਾ ਇਉਂ ਆਖੀ ਗਿਆ। ਉਹ ਖੁਸ਼ੀ ਨਾਲ ਪਾਗਲ ਹੋ ਗਿਆ ਸੀ। ਉਸ ਦਾ ਅੰਗ ਅੰਗ ਖੁਸ਼ੀ ਨਾਲ ਨੱਚੀ ਜਾਂਦਾ ਸੀ। ਐਸਾ ਕੋਈ ਰਾਜ ਮਿਲਣ ਉੱਤੇ ਸ਼ਾਇਦ ਖੁਸ਼ੀ ਹੁੰਦਾ ਹੋਵੇ ਜਿੰਨਾ ਉਹ ਗੁਰੂ ਜੀ ਦੇ ਮਿਲਾਪ ਉੱਤੇ ਖੁਸ਼ ਸੀ। ਉਹਦੀ ਮਾਤਾ ਸੁਣ ਕੇ ਖੁਸ਼ ਹੋ ਗਈ, ਉਸੇ ਵੇਲੇ ਦੌੜੀ, ਗੁਰੂ ਜੀ ਦੇ ਚਰਨਾਂ ਉੱਤੇ ਹੱਥ ਜੋੜ ਕੇ ਮੱਥਾ ਟੇਕਿਆ। ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕ ਕੇ ਆਨੰਦ ਵਿੱਚ ਐਨੀ ਬੇਬਲ ਹੋਈ ਕਿ ਉਸ ਨੂੰ ਇਹ ਖਿਆਲ ਹੀ ਨਾ ਰਿਹਾ ਕਿ ਗੁਰੂ ਜੀ ਨਾਲ ਕਿੰਨੇ ਸਿੱਖ ਹਨ, ਕਿੰਨੇ ਸਿੱਖਾਂ ਦੀ ਰੋਟੀ ਤਿਆਰ ਕਰਨੀ ਹੈ। ਅੰਦਰ ਥੋੜ੍ਹਾ ਜਿਹਾ ਆਟਾ ਪਿਆ ਸੀ, ਉਹ ਆਟਾ ਪਰਾਤ ਵਿੱਚ ਪਾ ਕੇ ਗੁੰਨ੍ਹਣਾ ਸ਼ੁਰੂ ਕਰ ਦਿੱਤਾ। ਤੌੜੀ ਵਿੱਚ ਦਾਲ ਧਰ ਦਿੱਤੀ। ਪੱਲੇ ਨੇ ਮੰਜਾ ਡਾਹ ਕੇ ਗੁਰੂ ਜੀ ਨੂੰ ਸਤਿਕਾਰ ਨਾਲ ਬਿਠਾਇਆ। ਪੱਖਾ ਝੱਲ ਕੇ ਸੇਵਾ ਕਰਨ ਲੱਗਾ। ਸੰਤੀ ਆਟਾ ਗੁੰਨ੍ਹ ਕੇ ਰੋਟੀ ਪਕਾਈ ਗਈ।
ਅਨਮਤੀਏ ਕੋਠਿਆਂ ਤੇ ਆ ਖਲੋਤੇ। ਉਹ ਹੱਸਦੇ ਸਨ ਕਿ ਮੂਰਖ ਸੰਤੀ ਦੇ ਘਰ ਇੱਕ ਡੰਗ ਦਾ ਆਟਾ ਨਹੀਂ ਹੁੰਦਾ, ਐਨੇ ਸਿੱਖਾਂ ਨੂੰ ਕਿੱਥੋਂ ਰੋਟੀ ਖਵਾਵੇਗੀ। ਉਹਨਾਂ ਸਾਰਿਆਂ ਇਹ ਸਲਾਹ ਕੀਤੀ, ਜੇ ਕਿਸੇ ਕੋਲੋਂ ਉਧਾਰ ਮੰਗੇ ਤਾਂ ਉਹ ਸੰਤੀ ਨੂੰ ਉਧਾਰ ਨਾ ਦੇਵੇ, ਕਿਉਂਕਿ ਉਹ ਸਖੀ ਸਰਵਰ ਦੀ ਚੇਲੀ ਨਹੀਂ ਸੀ। ਉਹ ਦੇਖਣਾ ਚਾਹੁੰਦੇ ਸਨ ਕਿ ਇਹਦਾ ਗੁਰੂ ਕੀ ਕਰਦਾ ਹੈ। ਗੁਰੂ ਨੂੰ ਰੋਟੀ ਖਾ ਨਾ ਖਵਾ ਕੇ ਸਕੇਗੀ ਗੁਰੂ ਨੂੰ ਰੋਟੀ ਨਾ ਖਵਾ ਸਕੇਗੀ, ਸਾਰੇ ਉਸ ਦਾ ਮਖੌਲ ਉਡਾਵਾਂਗੇ, ਉਸ ਨੂੰ ਗੁਰੂ ਵੱਲੋਂ ਮੋੜਨ ਦਾ ਯਤਨ ਕਰਾਂਗੇ। ਇਹ ਮੂਰਖਾਂ ਦੀ ਸਕੀਮ ਸੀ। ਪਰ ਆਪ ਨਿਰੰਕਾਰ ਸੰਤੀ ਦੇ ਘਰ ਬੈਠਾ ਸੀ, ਫਿਰ ਥੋੜ ਕਿਸ ਗੱਲ ਦੀ ਸੀ? ਸੰਤੀ ਹੈਰਾਨ ਹੋਈ। ਪਰਾਤ ਵਿੱਚ ਜਿੰਨਾ ਆਟਾ ਉਸਨੇ ਗੁੰਨ੍ਹਿਆ ਸੀ, ਰੋਟੀਆਂ ਉਸ ਨਾਲੋਂ ਚਾਰ ਗੁਣਾ ਵੱਧ ਪੱਕੀਆਂ। ਅੰਦਰ ਧੂੜਾ ਲੈਣ ਵਾਸਤੇ ਗਈ ਤਾਂ ਮਟਕਾ ਆਟੇ ਦਾ ਭਰਿਆ ਹੋਇਆ ਸੀ। ਧੰਨ ਗੁਰੂ, ਹਰ ਇੱਕ ਦੀ ਪੱਤ ਰੱਖਣ ਵਾਲੇ ਆਪ ਦਿਆਲ ਗੁਰੂ, ਉਸ ਦੇ ਮੂੰਹੋਂ ਸੁਤੇ ਸਿੱਧ ਨਿਕਲ ਗਿਆ। ਉਹ ਆਟਾ ਹੋਰ ਗੁੰਨ੍ਹ ਕੇ ਪਕਾਈ ਗਈ। ਪੱਲੇ ਨੇ ਰੋਟੀ ਖਵਾਣੀ ਸ਼ੁਰੂ ਕੀਤੀ। ਸਤਿਗੁਰਾਂ ਨੇ ਫਰਮਾਇਆ, ਪੱਲਿਆ, ਪਹਿਲਾਂ ਸਿੱਖਾਂ ਤੇ ਨਗਰ ਵਾਸੀਆਂ ਨੂੰ ਪ੍ਰਸ਼ਾਦ ਛਕਾ, ਅਸੀਂ ਫੇਰ ਛਕਾਂਗੇ। ਛੇਤੀ ਕਰ, ਸਿੱਖ ਭੁੱਖੇ ਹਨ। ਪੱਲੇ ਨੇ ਉਸੇ ਤਰ੍ਹਾਂ ਕੀਤਾ। ਗੁਰੂ ਜੀ ਨਾਲ ਪੰਝੀ ਸਿੱਖ ਸਨ। ਉਹ ਰੱਜ ਕੇ ਰੋਟੀ ਖਾ ਚੁੱਕੇ ਸਨ। ਰਾਸ਼ਨ ਅਜੇ ਜਮ੍ਹਾਂ ਸੀ। ਗੁਰੂ ਜੀ ਨੇ ਕੋਠੇ ਉੱਤੇ ਖਲੋਤੇ ਮਨਮੁਖਾਂ ਨੂੰ ਆਖਿਆ, ਆਓ ਭਾਈ, ਪ੍ਰਸ਼ਾਦ ਛਕੋ। ਮਖੌਲ ਦੇ ਮਾਰੇ ਆ ਗਏ ਤੇ ਸਾਰੇ ਪੰਗਤਾਂ ਵਿੱਚ ਬੈਠ ਗਏ। ਪੱਲਾ ਤੇ ਗੁਰੂ ਜੀ ਦੇ ਸਿੱਖ ਪ੍ਰਸ਼ਾਦ ਛਕਾਉਣ ਲੱਗੇ। ਸਾਰੇ ਨਗਰ ਨੇ ਰੱਜ ਕੇ ਰੋਟੀ ਖਾ ਲਈ। ਗੁਰੂ ਕਾ ਲੰਗਰ ਨਾ ਮੁੱਕਿਆ। ਸਾਰਿਆਂ ਤੋਂ ਪਿੱਛੋਂ ਸਤਿਗੁਰੂ ਜੀ ਨੇ ਪ੍ਰਸ਼ਾਦ ਛਕਿਆ। ਪ੍ਰਸ਼ਾਦ ਛਕਣ ਪਿੱਛੋਂ ਅਰਦਾਸ ਹੋਈ। ਉਸ ਅਰਦਾਸ ਦੇ ਨਾਲ ਦੇ ਨਾਲ ਦੇ ਨਾਲ ਸੰਤੀ ਦੇ ਸੁੱਤੇ ਭਾਗ ਜਾਗ ਪਏ। ਚੌਂ ਜੁਗੀ ਪੱਲਾ ਭਗਤ ਬਣ ਗਿਆ, ਉਸ ਤਰ੍ਹਾਂ ਜਿਵੇਂ ਧਰੂ ਭਗਤ ਬਣਿਆ ਸੀ। ਗੁਰੂ ਜੀ ਦੀ ਇਹ ਕਰਾਮਾਤ ਦੇਖ ਕੇ ਪਿੰਡ ਦੇ ਸਰਵਰੀਏ ਗੁਰੂ ਜੀ ਦੇ ਸਿੱਖ ਬਣੇ। ਪੱਲੇ ਨੂੰ ਗੁਰਮਤਿ ਪ੍ਰਚਾਰ ਦੀ ਮੰਜੀ ਬਖਸ਼ੀ। ਉਹ ਗੁਰੂ ਸਿੱਖੀ ਦਾ ਪ੍ਰਚਾਰ ਕਰਦਾ ਰਿਹਾ।
ਆਪਣੇ ਘਰ ਨੂੰ ਉਸਨੇ ਧਰਮਸ਼ਾਲਾ ਬਣਾ ਦਿੱਤਾ ਸੀ, ਜਿੱਥੇ ਨਿੱਤ ਹਰ ਭਜਨ ਹੋਣ ਲੱਗਾ। ਇਉਂ ਸਿਦਕੀ ਸਿੱਖ ਪੱਲਾ ਤਰ ਗਿਆ। ਮਾਂ ਪੁੱਤ ਬੈਕੁੰਠ ਧਾਮ ਨੂੰ ਗਏ। ਰਹਿੰਦੀ ਦੁਨੀਆ ਤੱਕ ਪੱਲੇ ਦਾ ਨਾਮ ਭਗਤਾਂ ਵਿੱਚ ਅਮਰ ਰਹੇਗਾ। ਰਹਿੰਦੀ ਦੁਨੀਆ ਤੱਕ ਪੱਲੇ ਦਾ ਨਾਮ ਭਗਤਾਂ ਵਿੱਚ ਅਮਰ ਰਹੇਗਾ। ਹੇ ਗੁਰੂ, ਹੇ ਗੁਰੂ ਦੇ ਸਿੱਖ, ਗੁਰੂ ਤੇ ਭਰੋਸਾ ਰੱਖ। ਭਰੋਸਾ ਰੱਖ ਕੇ ਗੁਰੂ ਨਾਲ ਪ੍ਰੇਮ ਕਰ, ਗੁਰੂ ਤੇਰੇ ਸਾਰੇ ਕਾਰਜ ਰਾਸ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।